ਵੱਡੀ ਖਬਰ ਸਾਹਮਣੇ ਆ ਰਹੀ ਹੈ, ਇਲੈਕਸ਼ਨ ਕਮਿਸ਼ਨ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਲੋਕ ਸਭਾ ਦੀਆਂ ਦੋ ਸੀਟਾਂ ਤੇ ਹੈ ਜਿਹੜੀ ਰੀਕਾਊਂਟਿੰਗ ਕੀਤੀ ਜਾਏਗੀ। ਜੀ ਹਾਂ, ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ, ਲੋਕ ਸਭਾ ਦੇ ਕਰਨਾਲ ਤੇ ਫਰੀਦਾਬਾਦ ਤੋਂ ਜਿੱਤਣ ਵਾਲੇ ਜੇਤੂਆਂ ਦੀ ਹੈ ਜਿਹੜੀ VOTING ਦੀ ਕਾਊਂਟਿੰਗ ਦੁਬਾਰਾ ਕੀਤੀ ਜਾਣ ਦੀ ਮੰਗ ਕੀਤੀ ਸੀ। ਮੰਗ congress ਵੱਲੋਂ ਕੀਤੀ ਗਈ ਹੈ ਤੇ ਇਲੈਕਸ਼ਨ ਕਮਿਸ਼ਨ ਨੇ ਵੱਡਾ ਐਲਾਨ ਕੀਤਾ ਹੈ ਕਿ ਇਹਨਾਂ ਦੋਨਾਂ ਸੀਟਾਂ ਤੇ ਦੁਬਾਰਾ ਰੀਕਾਊਂਟਿੰਗ ਕੀਤੀ ਜਾਏਗੀ। ਜੀ ਹਾਂ, ਦੱਸ ਦਈਏ ਕਿ ਦੋਨਾਂ ਸੀਟਾਂ ਤੇ ਭਾਜਪਾ ਦੇ ਮੈਂਬਰ ਸੀ ਜਿਹੜੇ ਉਹ ਜੇਤੂ ਰਹਿ ਚੁੱਕੇ ਨੇ ਤੇ ਅੱਜ ਤੇ ਇਲੈਕਸ਼ਨ ਕਮਿਸ਼ਨ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ ਕਿ ਇਹਨਾਂ ਦੋਨਾਂ ਸੀਟਾਂ ਤੇ ਦੁਬਾਰਾ ਕਾਊਂਟਿੰਗ ਕੀਤੀ ਜਾਏਗੀ। ਕੁਝ ਦਿਨ ਪਹਿਲਾਂ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵੀ ਇਹ ਦਾਅਵਾ ਸੀ ਕਿ VOTING ਦੀ ਕਾਊਂਟਿੰਗ ਦੇ ਵਿੱਚ ਗੜਬੜ ਹੈ। ਉਹਨਾਂ ਨੇ ਕਿਹਾ ਸੀ ਕਿ ਜਿਹੜਾ ਕੋਰਟ ਨੇ ਇਹ ਪੇਸ਼ ਕੀਤਾ ਹੈ, ਸਾਬਿਤ ਕੀਤਾ ਹੈ ਕਿ ਜਿਹੜਾ ਈ ਵੀ ਐਮ ਦੀ ਕਾਊਂਟਿੰਗ ਹੈ ਉਹਦਾ ਨਤੀਜਾ ਪੰਜ ਤੋਂ ਛੇ ਦਿਨਾਂ ਦੇ ਵਿੱਚ ਘੋਸ਼ਿਤ ਕੀਤਾ ਜਾਂਦਾ ਹੈ ਤੇ ਇੱਥੇ ਨਤੀਜੇ ਅੜਤਾਲੀ ਘੰਟਿਆਂ ਦੇ ਵਿੱਚ ਕਿਵੇਂ ਘੋਸ਼ਿਤ ਕਰ ਦਿੱਤੇ ਗਏ। ਉਸ ਤੋਂ ਬਾਅਦ ਹੁਣ congress ਨੇ ਇਲਜ਼ਾਮ ਲਗਾਏ ਸੀ ਕਿ VOTING ਦੀ ਗਿਣਤੀ ਦੇ ਵਿੱਚ ਗੜਬੜੀ ਜਿਹੜੀ ਹੈਗੀ ਆ ਉਹਨਾਂ ਨੂੰ ਲੱਗ ਰਹੀ ਸੀ ਤੇ ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੇ ਵੱਡਾ ਫੈਸਲਾ ਲਿਆ ਹੈ। ਉਹਨਾਂ ਨੇ ਫਰੀਦਾਬਾਦ ਤੇ ਕਰਨਾਲ ਦੇ ਵਿੱਚੋਂ ਜਿਹੜੀਆਂ ਦੋ ਸੀਟਾਂ ਨੇ ਲੋਕ ਸਭਾ ਦੀਆਂ, ਉਹਨਾਂ ਤੇ ਦੁਬਾਰਾ ਕਾਊਂਟਿੰਗ ਕਰਨ ਦੀ ਜਿਹੜੀ ਹੈ ਕਿ ਮੰਗ ਕਹੀ ਹੈ। ਉਹਨਾਂ ਨੇ ਮੰਗ ਨੂੰ ਪੂਰਾ ਕੀਤਾ ਹੈ ਤੇ ਹੁਣ ਕਰਨਾਲ ਤੇ ਫਰੀਦਾਬਾਦ ਤੇ ਲੋਕ ਸਭਾ ਦੀਆਂ ਸੀਟਾਂ ਤੇ ਦੁਬਾਰਾ ਕਾਊਂਟਿੰਗ ਹੋਏਗੀ। ਦੱਸ ਦਈਏ ਕਿ ਦੋਨਾਂ ਸੀਟਾਂ ਦੇ ਵਿੱਚ ਹੈ ਜਿਹੜੇ ਭਾਜਪਾ ਦੇ ਮੈਂਬਰ ਜੇਤੂ ਰਹਿ ਚੁੱਕੇ ਨੇ। ਦੱਸ ਦਈਏ ਕਿ ਕਰਨਾਲ ਤੋਂ ਹਰਿਆਣਾ ਦੇ ਸਾਬਕਾ ਸੀਐਮ ਮਨੋਹਰ ਲਾਲ ਜਿੱਤੇ ਸੀ ਤੇ ਫਰੀਦਾਬਾਦ ਤੋਂ ਕ੍ਰਿਸ਼ਨ ਲਾਲ ਗੁੱਜਰ ਤੇ ਫਰੀਦਾਬਾਦ ਤੋਂ ਕ੍ਰਿਸ਼ਨਪਾਲ ਗੁੱਜਰ ਐਮਪੀ ਦੀਆਂ ਚੋਣਾਂ ਜਿਹੜੇ ਨੇ ਉਹ ਜੇਤੂ ਰਹੇ ਨੇ। ਤੇ ਹੁਣ ਇੱਥੇ ਦੇਖਣਾ ਇਹ ਹੋਵੇਗਾ ਕਿ ਜਦੋਂ ਰੀਕਾਊਂਟਿੰਗ ਤੋਂ ਬਾਅਦ ਕੀ ਇਹੀ ਇਹੀ ਦੋ ਮੈਂਬਰ ਜਿੱਤਦੇ ਨੇ ਕਿ ਜਿੱਤ ਹਾਰ ਦੇ ਵਿੱਚ ਮੈਂਬਰਾਂ ਦਾ ਕੋਈ ਫਰਕ ਆਉਂਦਾ ਹੈ ਜਾਂ ਕੋਈ ਹੋਰ ਪਾਰਟੀ ਦਾ ਮੈਂਬਰ ਜਿੱਤਦਾ ਹੈ ਜਾਂ ਕੋਈ ਹੋਰ ਪਾਰਟੀ ਦਾ ਜਿਹੜਾ ਕਿ ਉਮੀਦਵਾਰ ਹੈ ਜਿਹੜਾ ਉਹ ਜੇਤੂ ਰਹੇਗਾ, ਕਿ ਇਹੀ ਉਮੀਦਵਾਰ ਜੇਤੂ ਰਹਿਣਗੇ ਰੀਕਾਊਂਟਿੰਗ ਤੋਂ ਬਾਅਦ, ਦੇਖਣਾ ਇਹ ਹੋਏਗਾ। ਇਲੈਕਸ਼ਨ ਕਮਿਸ਼ਨ ਵੱਲੋਂ ਇਹ ਜਿਹੜਾ ਵੱਡਾ ਐਲਾਨ ਕੀਤਾ ਗਿਆ ਹੈ। ਹਰਿਆਣਾ ਹਰਿਆਣਾ ਤੇ ਫਰੀਦਬਾ ਹਰਿਆਣਾ ਦੇ ਫਰੀਦਾਬਾਦ ਤੇ ਕਰਨਾਲ ਦੀਆਂ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਨੇ, ਦੋ ਸੀਟਾਂ ਤੇ ਜਿਹੜਾ ਦੁਬਾਰਾ ਰੀਕਾਊਂਟਿੰਗ ਦਾ ਇਲੈਕਸ਼ਨ ਕਮਿਸ਼ਨ ਨੇ ਜਿਹੜਾ ਐਲਾਨ ਕੀਤਾ ਗਿਆ ਹੈ। ਇਹਨਾਂ ਦੇ congress ਨੇ ਜਿਹੜੇ ਕਿ ਇਹਨਾਂ ਦੀ ਕਾਊਂਟਿੰਗ ਦੇ ਉੱਤੇ ਗੜਬੜੀ ਦਾ ਜਿਹੜਾ ਸ਼ਿਕਾਇਤ ਦਰਜ ਕੀਤੀ ਸੀ, ਉਸ ਤੋਂ ਬਾਅਦ ਹੀ ਇਲੈਕਸ਼ਨ ਕਮੇਟੀ ਨੇ ਇਹ ਫੈਸਲਾ ਲਿਆ ਹੈ ਕਿ ਲੋਕ ਸਭਾ ਦੀਆਂ ਦੋ ਸੀਟਾਂ ਤੇ ਕਾਊਂਟਿੰਗ ਦੁਬਾਰਾ ਕੀਤੀ ਜਾਏਗੀ। ਦੇਖਣਾ ਰਹੇਗਾ ਕਿ ਰੀਕਾਊਂਟਿੰਗ ਤੋਂ ਬਾਅਦ ਵੀ ਇਹੀ ਉਮੀਦਵਾਰ ਜੇਤੂ ਰਹਿਣਗੇ ਜਾਂ ਫਿਰ ਉਮੀਦਵਾਰ ਬਦਲਦੇ ਨੇ। ਉਹਨਾਂ ਦਾ ਦਾਅਵਾ ਹੈ ਕਿ ਜਿਹੜਾ ਕਾਊਂਟਿੰਗ ਦੇ ਵਿੱਚ ਗੜਬੜੀ ਜਤਾਈ ਹੈ, ਉਸ ਤੋਂ ਬਾਅਦ ਹੀ ਇਲੈਕਸ਼ਨ ਕਮਿਸ਼ਨ ਨੇ ਫੈਸਲਾ ਲਿਆ ਹੈ ਕਿ ਲੋਕ ਸਭਾ ਦੀਆਂ ਦੋ ਸੀਟਾਂ ਤੇ ਜਿਹੜਾ ਗਿਣਤੀ ਦੁਬਾਰਾ ਕੀਤੀ ਜਾਏਗੀ।